ਮਲੇਰਕੋਟਲਾ ਨੂੰ ਜ਼ਿਲ੍ਹਾ ਬਣੇ 3 ਸਾਲ ਦੇ ਕਰੀਬ ਹੋ ਗਏ ਹਨ ਪਰ ਸਹੂਲਤਾਂ ਦੇ ਨਾਂ ਤੇ ਸ਼ਹਿਰ ਨਿਵਾਸੀਆਂ ਦੇ ਹੱਥ ਅਜੇ ਤੱਕ ਕੁਝ ਵੀ ਖਾਸ ਨਹੀਂ ਲੱਗਾ ਹੈ ਸ਼ਹਿਰ ਦੇ ਹਾਲਾਤ ਬਦ ਤੋਂ ਬੱਤਰ ਹੁੰਦੇ ਜਾ ਰਹੇ ਹਨ ਅੱਜ ਮਲੇਰਕੋਟਲਾ ਦੇ ਵਕੀਲਾਂ ਨੇ ਜ਼ਿਲ੍ਹੇ ਅੰਦਰ ਸੈਸ਼ਨ ਕੋਰਟ ਸਥਾਪਿਤ ਕਰਨ ਲਈ ਮੁੱਖ ਮੰਤਰੀ ਦੇ ਨਾਂ ਇੱਕ ਮੈਮੋਰੰਡਮ ਮਲੇਰਕੋਟਲਾ ਦੇ ਡਿਪਟੀ ਕਮਿਸ਼ਨਰ ਨੂੰ ਦਿੱਤਾ ਇਸ ਮੌਕੇ ਵਕੀਲਾਂ ਵੱਲੋਂ ਪੰਜਾਬ ਸਰਕਾਰ ਖਿਲਾਫ ਜਮ ਕੇ ਨਾਅਰੇਬਾਜ਼ੀ ਕੀਤੀ ਗਈ ਅਤੇ ਪੰਜਾਬ ਸਰਕਾਰ ਮੁਰਦਾਬਾਦ ਦੇ ਨਾਰੇ ਵੀ ਲਗਾਏ ਗਏ ਸ਼ਹਿਰ ਦੇ ਮੁੱਦਿਆਂ ਪ੍ਰਤੀ ਕੋਈ ਵੀ ਗੰਭੀਰ ਨਹੀਂ ਹੈ ਇੱਥੋਂ ਤੱਕ ਕਿ ਵਿਧਾਇਕ ਵੀ ਫੋਕੀ ਸ਼ੇਰੋ ਸ਼ਰੀ ਕਰਕੇ ਵਿਧਾਨ ਸਭਾ ਵਿੱਚੋਂ ਵਾਪਸ ਆ ਜਾਂਦੇ ਹਨ ਵਕੀਲਾਂ ਨੇ ਦੱਸਿਆ ਕਿ ਜ਼ਿਲ੍ਹੇ ਅੰਦਰ ਡੀਸੀ ਦਫ਼ਤਰ ਐਸਐਸਪੀ ਦਫ਼ਤਰ ਅਤੇ ਸੈਸ਼ਨ ਕੋਰਟ ਜ਼ਰੂਰੀ ਹੁੰਦੀ ਹੈ ਪਰ ਸਰਕਾਰ ਨੇ ਕੇਵਲ ਡੀਸੀ ਅਤੇ ਐਸਐਸਪੀ ਦਫ਼ਤਰ ਹੀ ਸਥਾਪਿਤ ਕੀਤੇ ਹਨ ਜਦਕਿ ਸੈਸ਼ਨ ਕੋਰਟ ਬਣਵਾਉਣ ਤੋਂ ਸਰਕਾਰ ਨੇ ਅਜੇ ਤੱਕ ਨਾਰਾ ਵੱਟਿਆ ਹੋਇਆ ਹੈ ਉਨਾ ਕਿਹਾ ਕਿ ਮਲੇ ਕੋਲਾ ਕੋਰਟ ਦੇ ਹਾਲਾਤ ਦਿਨ ਬਦ ਦਿਨ ਵੱਧ ਤੋਂ ਵੱਧ ਹੁੰਦੇ ਜਾ ਰਹੇ ਹਨ ਇੱਥੇ ਲੋਕਾਂ ਦੀ ਸਹੂਲਤ ਲਈ ਇੱਕ ਲਿਫਟ ਤੱਕ ਦਾ ਇੰਤਜ਼ਾਮ ਨਹੀਂ ਹੈ ਇਸ ਤੋਂ ਇਲਾਵਾ ਕੋਰਟ ਕੰਪਲੈਕਸ ਦੇ ਬਾਥਰੂਮਾਂ ਦਾ ਹਾਲ ਵੀ ਬਹੁਤ ਮਾੜਾ ਹੈ ਅਤੇ ਵਕੀਲਾਂ ਵੱਲੋਂ ਆਪਣੀ ਜੇਬ ਵਿੱਚੋਂ ਪੈਸੇ ਖਰਚ ਕਰਕੇ ਇਹਨਾਂ ਦੀ ਮੁਰੰਮਤ ਕਰਵਾਈ ਜਾਂਦੀ ਹੈ ਵਕੀਲ ਭਾਈਚਾਰੇ ਨੇ ਮੰਗ ਕੀਤੀ ਕਿ ਹਾਈ ਕੋਰਟ ਦੇ ਨਿਰਦੇਸ਼ਾਂ ਮੁਤਾਬਕ ਫੈਸ਼ਨ ਡਿਵੀਜ਼ਨ ਦੀ ਸਥਾਪਨਾ ਕੀਤੀ ਜਾਵੇ ਅਤੇ ਮਲੇਰਕੋਟਲਾ ਦੇ ਅਦਾਲਤੀ ਕੰਪਲੈਕਸ ਦੀ ਮੁਰੰਮਤ ਅਤੇ ਲਿਫਟਾਂ ਲਗਵਾਉਣ ਲਈ ਫੰਡ ਜਾਰੀ ਕੀਤੇ ਜਾਣ ਪੇਸ਼ ਹੈ ਪੱਤਰਕਾਰ ਵਿਕਰਾਂਜਿੰਦਲ ਦੀ ਰਿਪੋਰਟ ਆ ਵਕੀਰ ਸਾਹਿਬ ਜੀ ਤੁਸੀਂ ਇਕੱਠੇ ਹੋ ਕੇ ਆਏ ਹੋ ਡੀਡੀ ਦਫ਼ਤਰਕੀ ਕੰਮ ਆਏ ਅੱਜ ਅਸੀਂ ਮੈਮੋਰੰਡਮ ਦੇਣ ਆਏ ਆ ਪੰਜਾਬ ਗਵਰਨਮੈਂਟ ਨੂੰ ਤੇ ਯਾਦ ਕਰਾਉਣ ਲਈ ਔਰ ਇਹਨਾਂ ਨੂੰ ਚੇਤਾਵਨ ਲਈ ਕਿਉਂਕਿ 3 ਸਾਲ ਦੇ ਕਰੀਬ ਹੋ ਚਲੇ ਮਲੇਰਕੋਟਲਾ ਜ਼ਿਲ੍ਹਾ ਬਣਣੇ ਜਿਹੜੀਆਂ ਪ੍ਰਮੁੱਖ ਸੰਸਥਾਵਾਂ ਨੇ ਜੀਆਂ ਕਿਸੇ ਐਡਮਿਨਿਸਟ੍ਰੇਸ਼ਨ ਨੂੰ ਸੁਚਾਰੂ ਰੂਪ ਚ ਚਲਾਉਣ ਲਈ ਉਹ ਜਾਂ ਤਾਂ ਜ਼ਿਲ੍ਹਾ ਪ੍ਰਸ਼ਾਸਨ ਹੁੰਦਾ ਹੈ ਜਾਂ ਪੁਲਿਸ ਪ੍ਰਸ਼ਾਸਨ ਅਤੇ ਤੀਸਰੀਆਂ ਜ਼ਿਲ੍ਹਾ ਅਦਾਲਤਾਂ ਨੇ ਦੋ ਇਹ ਚੀਜ਼ਾਂ ਸਥਾਪਿਤ ਕਰਤੀਆਂ ਪੰਜਾਬ ਸਰਕਾਰ ਨੇ ਸਥਾਪਿਤ ਵੀ ਜਿਹਾ ਜੀਆਂ ਕਰੀਆਂ ਨੇ ਸਾਨੂੰ ਦਿਖਦੀਆਂ ਨੇ ਕੋਈ ਤਾਂ ਯੋਗ ਪ੍ਰਬੰਧ ਕਿਸੇ ਕਿਸਮ ਦਾ ਇਹਨਾਂ ਦੇ ਨਾ ਤਾਂ ਦਫ਼ਤਰਾਂ ਦਾ ਨਾ ਇੱਥੇ ਆਉਂਦੇ ਨੇ ਲੋਕ ਉਹਨਾਂ ਦੇ ਬੈਠਣ ਦਾ ਕੋਈ ਪ੍ਰਬੰਧ ਨਹੀਂ ਹੈ ਜ਼ਿਲ੍ਹਾ ਅਦਾਲਤਾਂ ਤੇ ਤਾਂ ਪੂਰੀ ਚੁੱਪੀ ਵੱਟੀ ਹੋਈ ਹੈ ਪੰਜਾਬ ਅਤੇ ਰਾਣਾ ਹਾਈ ਕੋਰਟ ਨੇ ਆਪਣੇ ਪੱਤਰ ਰਾਹੀਂ ਪੰਜਾਬ ਗਵਰਨਮੈਂਟ ਨੂੰ ਲਿਖਤਾ ਕਿ ਤੁਸੀਂ ਜ਼ਿਲ੍ਹਾ ਮਰੇਕ ਕੋਲਾ ਦੇ ਵਿੱਚ ਸੈਸ਼ਨ ਡਿਵੀਜ਼ਨ ਦੀ ਸਥਾਪਨਾ ਕਰੋ। ਔਰ ਇਹ 22/8/2023 ਨੂੰ ਕਿਹਾ। ਉਸ ਤੋਂ ਬਾਅਦ ਪੰਜਾਬ ਦਾ ਬਜਟ ਤਿਆਰ ਹੋਇਆ ਨਵੇਂ ਵਿੱਤੀ ਸਾਲ ਦਾ। ਉਹਦੇ ਵਿੱਚ ਕੋਈ ਕਿਸੇ ਕਿਸਮ ਦਾ ਨਾ ਤਾਂ ਫੰਡ ਦਿੱਤਾ ਸਨ। ਨਾ ਇਸ ਸੰਬੰਧੀ ਕੋਈ ਯੋਜਨਾ ਲਿਖੀ ਗਈ ਹੈ। ਤੇ ਨਾ ਇਹਦੀ ਕੋਈ ਹੋਰ ਸਾਡੇ ਕਚੇਰੀ ਹੈ ਬੁਰਾ ਹਾਲ ਹੈ। ਤੁਸੀਂ ਜਾ ਕੇ ਦੇਖੋ ਉੱਥੇ ਬਾਥਰੂਮਾਂ ਦੇ ਕੀ ਹਾਲ ਨੇਗੇ। ਜਿਹੜੇ ਪਬਲਿਕ ਲਿਟੀਗੈਂਟ ਹੈਡ ਮਤਲਬ ਉਹ ਸ਼ੈੱਡ ਬਣਿਆ ਹੋਇਆ। ਉਹਦੇ ਮੰਦੇ ਹਾਲ ਨੇਗੇ। ਸੰਗਰੂਰ ਬਾਰ ਐਸੋਸੀਏਸ਼ਨ ਨੂੰ ਨਾਨਾ ਕਰਦੇ 1 ਕਰੋੜ ਰੁਪਏ ਦੇ ਕਰੀਬ ਫੰਡ ਦਿੱਤਾ ਸਰਕਾਰ ਨੇ ਆ ਪਿਛਲੇ 2 ਸਾਲਾਂ ਦੇ ਦਰਮਿਆਨ ਤੇ ਸਾਡੇ ਵਾਸਤੇ ਮਤਲਬ ਇੱਕ ਨਵਾਂ ਪੈਸਾ ਨਹੀਂ ਹੈ ਅਸੀਂ ਉਹ ਬਾਥਰੂਮਾਂ ਦੀ ਮੁਰੰਮਤ ਤੱਕ ਖੁਦ ਆਪਣੇ ਕੋਲੋਂ ਪੈਸੇ ਇਕੱਠੇ ਕਰਾ ਕੇ ਕਰਾਉਣੀ ਹੈ ਤੁਸੀਂ ਇੱਥੋਂ ਦੇ ਵਿਧਾਇਕ ਨਾਲ ਗੱਲਬਾਤ ਕੀਤੀ ਵਿਧਾਇਕ ਸਾਹਿਬ ਨੂੰ ਵੀ ਅਸੀਂ ਮੈਮੋਰੰਡਮ ਦੇ ਚੁੱਕੇ ਉਹ ਤਾਂ ਮਤਲਬ ਹਾਲਾਤ ਹੁਣ ਕੀ ਕਹੀਏ ਇਸ ਵਾਰੀ ਤੁਸੀਂ মিডিਆ ਨੂੰ ਸਾਨੂੰ ਤਾਂ ਦੱਸਿਆ ਕਿ ਇਸ ਵਾਰੀ ਵਿਧਾਨ ਸਭਾ ਦੇ ਵਿੱਚ ਮੁੱਦਿਆਂ ਦੀ ਘਾਟ ਰੜਕੀ ਆਹ ਮੁੱਦੇ ਨਹੀਂ ਹੈਗੇ ਪਤਾ ਨਹੀਂ ਮੁੱਦਾ ਕਿਸੇ ਨੇ ਚੱਕਿਆ ਜਾਂ ਨਹੀਂ ਚੱਕਿਆ ਜਾਂ ਉੱਥੇ ਸ਼ੇਅਰ ਸੁਣਾਉਣ ਜਾਂਦੇ ਨੇ ਆਪਾਂ ਨੂੰ ਨਹੀਂ ਪਤਾ ਇਸ ਗੱਲ ਦਾ ਅਸੀਂ ਉਹਨਾਂ ਨੂੰ ਦੇ ਜਾਂਦਾ ਸੀ ਜਿੱਦਣੇ ਸਾਡੀ ਜ਼ਿਲ੍ਹਾ ਸ਼ਹਿਰ ਚੋਣ ਹੋਈ ਹੈ ਉਸੇ ਅਗਲੇ ਦਿਨ ਜਾ ਕੇ ਉਹਨਾਂ ਨੂੰ ਦੇਖ ਕੇ ਆਇਆ ਉਰੇ ਲਿਫਟਾਂ ਨਹੀਂਆਂ ਹੁਣ ਪੰਜਾਬ ਹਾਈ ਕੋਰਟ ਨੇ ਖੁਦ ਉਹਦਾ ਨੋਟਿਸ ਲਿਆ ਹੈ ਕਿ ਨਾ ਤਾਂ ਉਰੇ ਜਿਹੜੇ ਫਿਜ਼ੀਕਲੀ ਡਿਸੇਬਲਡ ਬੰਦੇ ਨੇ ਉਹਨਾਂ ਖਾਤਰ ਕੋਈ ਰੈਂਪ ਬਣਿਆ ਨਾ ਕਿਸੇ ਕਿਸਮ ਦੀ ਲਿਫਟ ਦੀ ਪ੍ਰੋਵੀਜ਼ਨ ਹੈ ਅੱਜ ਤੋਂ ਘੱਟੋ ਘੱਟ 4 ਸਾਲ ਪਹਿਲਾਂ ਲਿਫਟਾਂ ਦਾ ਐਸਟੀਮੇਟ ਬਣ ਕੇ ਇਹ ਜਾ ਚੁੱਕਿਆ ਹੈ ਗਵਰਨਮੈਂਟ ਨੂੰ ਕੋਈ ਫੰਡ ਰੀਲੀਜ਼ ਨਹੀਂ ਕੀਤਾ ਗਿਆ ਤੁਸੀਂ ਮੰਨੋ ਕਿ 11 AC ਜਿਲ੍ਹਾ ਮਤਲਬ ਬਾਰਿਸ਼ਨ ਸੰਗਰੂਰ ਦੇ ਵਿੱਚ 11 AC ਲਾਏ ਗਏ ਨੇ 2-2 ਟਨ ਦੇ 50000 ਦੇ AC ਐ 55 ਲੱਖ ਰੁਪਈਆ ACਆਂ ਵਾਸਤੇ ਤਾਂ ਦੇਤਾ ਉਰੇ ਲੋਕ ਮਤਲਬ ਜਿਹੜੇ ਬਿਜ਼ੀਕਲੀ ਡਿਸੇਬਲਡ ਨੇ ਉਹ ਉੱਪਰ ਚੜਨ ਤੋਂ ਮੁਨਕਰ ਨੇ ਔਰ ਉਹਨਾਂ ਖਾਤਰ ਲਿਫਟ ਦਾ ਪ੍ਰਬੰਧ ਨਹੀਂ ਹਿੱਤੱਕ ਹੋਇਆ ਕੀ ਕਰੀਏ ਅਸੀਂ ਕਿ ਕਿੱਥੇ ਜਾ ਕੇ ਰਹੀਏ ਤਾਂ ਕਰਕੇ ਅੱਜ ਸਾਰੀ ਬਾਰਿਸ਼ਨ ਅਸੀਂ ਇਕੱਠੇ ਹੋ ਕੇ ਹੁਣ ਅਸੀਂ ਸੰਘਰਸ਼ ਦੇ ਰਾਹ ਤੁਰਿਆਂਗੇ ਤਾਂ ਅੱਜ ਅਸੀਂ ਮੈਮੋਰੰਡਮ ਪਹਿਲਾ ਦੇਣ ਆਏ ਹਾਂ ਅਗਰ ਇਹ ਸਾਡੀ ਬਾਤ ਸੁਣੀ ਗਈ ਠੀਕ ਹੈ ਨਹੀਂ ਇਸ ਤੋਂ ਬਾਅਦ ਅਸੀਂ ਇਹਨੂੰ ਹੋਰ ਠਿੱਕਾ ਕਰਾਂਗੇ ਔਰ ਮਰੇ ਕੋਲਾ ਡਿਸਟ੍ਰਿਕਟ ਦੇ ਟੋਟਲ ਜੁਡੀਸ਼ੀਅਲ ਕੰਮ ਦਾ ਅਸੀਂ ਬਾਈਕਟ ਕਰਾਂਗੇ ਇਹ ਸੁਣਨ ਚ ਆਇਆ ਕਿ ਜਿਹੜੀ ਪ੍ਰਸ਼ਾਸਨ ਨੇ ਇਸੇ ਬਿਲਡਿੰਗ ਦੇ ਅੰਦਰ ਡੀਸੀ ਕੰਪਲੈਕਸ ਬਣਾਉਣ ਦਾ ਪਰਲ ਪਲਾਨ ਸੀ ਸੁਣੀਆਂ ਸੁਣਾਈਆਂ ਗੱਲਾਂ ਨੇ ਜੀ ਸੁਣੀਆਂ ਸੁਣਾਈਆਂ ਗੱਲਾਂ ਨੇ ਤੁਸੀਂ ਇਹ ਦੇਖੋ ਵੀ ਆਹ ਜਿਹੜਾ ਬਜਟ ਇਹਨਾਂ ਨੇ ਤਿਆਰ ਕੀਤਾ ਗਵਰਨਮੈਂਟ ਨੇ ਮਾਤਰ 150 ਕਰੋੜ ਰੁਪਏ ਇਹਨਾਂ ਨੇ ਤੁਸੀਂ ਉਹਦੀ ਪ੍ਰਵੀਜ਼ਨ ਪੜ੍ਹ ਲਓ 150 ਕਰੋੜ ਰੁਪਏ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਅਦਾ ਜਾਂ ਦੂਸਰੇ ਜਿਹੜੇ ਐਸਡੀਐਮ ਦੇ ਆਪਣੇ ਬਿਲਡਿੰਗ ਜਾਂ ਹੋਰ ਕੰਪਲੈਕਸਾਂ ਦੀ ਮੁਰੰਮਤ ਅਤੇ ਉਸਾਰੀ ਲਈ 150 ਕਰੋੜ ਰੁਪਏ ਰੱਖਿਆ ਕੁੱਲ ਪੂਰੇ ਪੰਜਾਬ ਪੂਰੇ ਪੰਜਾਬ ਖਾਤਰ ਉਰੇ ਤੁਸੀਂ ਕੰਪਲੈਕਸ ਬਣਾਉਣਾ 100 ਕਰੋੜ ਤੋਂ ਘੱਟ ਦਾ ਪ੍ਰੋਜੈਕਟ ਨਹੀਂ ਹੈ ਕਿਹਨੇ ਤੁਹਾਨੂੰ ਫੰਡ ਦੇਣੇ ਨੇਗੇ ਜਿੰਦਾਬਾਦ ਜਿੰਦਾਬਾਦ ਪੰਜਾਬ ਸਰਕਾਰ ਜਿੰਦਾਬਾਦ ਵਕੀਲ ਜਿੰਦਾਬਾਦ मुर्दा बस पंजाब सरकार मुर्दा पंजाब सरकार मुर्दा बस कौन बजने थे हैं नीलों पंजाब सरकार मुर्दा ਅ ਅੱਜ ਬਾ ਡਿਸਟ੍ਰਿਕਟ ਬਾ ਐਸੋਸੀਏਸ਼ਨ ਮੈਂ ਲੇਰਕੋਟਲਾ ਵੱਲੋਂ ਮੈਮੋਰੈਂਡਮ ਦਿੱਤਾ ਗਿਆ ਹੈ ਜ ਜਦੇ ਵਿੱਚ ਉਹਨਾਂ ਦੀ ਡਿਮਾਂਡ ਹੈਗੀ ਐ ਕਿ ਸੈਸ਼ਨ ਡਿਵੀਜ਼ਨ ਇੱਥੇ ਇ ਸਟੈਬਲਿਸ਼ ਹੋਣਾ ਚਾਹੀਦਾ ਹੈ ਕਿਉਂਕਿ ਹੁਣ ਜ਼ਿਲ੍ਹੇ ਨਵਾਂ ਜ਼ਿਲ੍ਹਾ ਬਣਿਆ ਹੈ ਤੇ ਇਹਦੇ ਤਹਿਤ ਅਸੀਂ ਗੱਲਬਾਤ ਕੀਤੀ ਹੈਗੀ ਐਂਡ ਵੀ ਹੈਵ ਅਸ਼ੂਰਡ ਥੈਮ ਕਿ ਜੋ ਵੀ ਐਪ੍ਰੋਪਰੀਏਟ ਅਥਾਰਟੀ ਤੱਕ ਅਸੀਂ ਇਨ ਮੈਟਰ ਨੂੰ ਵੀ ਟੇਕ ਅਪ ਇਸ ਤੋਂ ਇਲਾਵਾ ਹੋਰ ਕੋਈ ਜਿਹੜੇ ਸਾਡੇ ਐਂਡ ਤੇ ਹੈਗੇ ਇਸ਼ੂਜ਼ ਦੇਖਣ ਵਾਲੇ ਕੋਈ ਫੰਡਸ ਤਾਂ ਹੈ ਜਾਂ ਜੋ ਵੀ ਕੋਈ ਕੰਮ ਕਰਾਉਣ ਵਾਲਾ ਵੀ ਡੂ ਐਸ ਪਰ ਰਿਕੁਆਇਰਮੈਂਟ ਇਨਰ ਇੱਕ ਟਾਈਮਿੰਗ ਦੀ ਵੀ ਮੰਗ ਰੱਖੀ ਹੈ ਬਗੇ ਬਾਰੇ ਸੂਚਨ ਬਣਾਉਣਾ ਹੈ ਇਹਦੇ ਬਾਰੇ ਟਾਈਮਿੰਗ ਤੇ ਜੀ ਟਾਈਮਿੰਗ ਅਸੀਂ ਵੀ ਵਿਲ ਟੇਕ ਅ ਜਿੰਨਾ ਜਲਦੀ ਕੋਸ਼ਿਸ਼ ਤਾਂ ਕੀ ਰਹਿੰਦੀ ਹੈ ਕਿ ਕਿ ਜੋ ਜਿੰਨਾ ਜਲਦੀ ਹੋ ਸਕੇ ਬਟ ਥੋੜਾ ਜਿਹਾ ਇਸ ਤੇ ਕੋਡ ਇਜ਼ ਇਨ ਪਲੇਸ ਸੋ ਇਹਦੇ ਕਰਕੇ ਵਿੱਚ ਥੋੜਾ ਜਿਹਾ ਮੇਬੀ ਥੋੜਾ ਸੈਟ ਬੈਕ ਲਗੇ ਬਟ ਵੀ ਵਿਲ ਟ੍ਰਾਈ ਅਗਸਟ ਮਹੀਨੇ ਦੇ ਵਿਚ ਨੂੰ 23 ਪ੍ਰਿੰਸੀਪਲ ਸੈਟਿੰਗ ਹੋਇਆ ਉਹਦੇ ਤੇ ਕੋਈ ਕਾਰਵਾਈ ਕਿਸੇ ਤਰ੍ਹਾਂ ਕੀਤੀ ਹੈ ਮੇਰੇ ਖਿਆਲ ਨਾਲ ਸ਼ਾਇਦ ਨਾਮਗੁਰੂ ਜਾਂ ਉਹ ਜਿਹੜਾ ਉਹ ਕੋਡਲ ਖਾਸ ਮੇਰੇ ਕੋਲ ਦੇ ਡੈਸਕ ਟਾਪ ਅੰਦਰ ਕੋਡ ਕੰਪਲੈਕਸ ਉਹਦੇ ਬਾਰੇ ਉਹ ਰਿਪੋਰਟ ਚੱਲੀ ਜੀ ਨੂੰ ਦਾ ਵੀ ਜ਼ਿਕਰ ਅਸੀਂ ਨੇ ਸਾਰਾ ਕਿਹਾ ਕਿ ਇਹ ਸਾਰੇ ਉਹਦੇ ਵਾਸਤੇ ਫਾਇਦਾ ਜਿਹੜੇ ਸਾਡੇ ਨੂੰ ਜੀ ਪਹੁੰਚੇ ਚਾਹੀਦੇ ਹਨ ਔਰ ਐਟ ਅਰਲੀਸਟ ਹੋਣਾ ਚਾਹੀਦਾ ਗੁਰੂ ਨੰਦ ਸਿੰਘ Director! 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 ਜੀ ਨਾਲ ਇੱਕ ਫੋਟੋ ਵੀ ਲੈ ਲਈ